ਤੁਸੀਂ ਆਹ ਰਜਿਸਟਰ ਲਗਾਇਆ ਹੋਇਆ, ਇਸ ਦੇ ਵਿੱਚ ਕਿਹੜੇ ਕਿਸਾਨਾਂ ਦਾ ਰਿਕਾਰਡ ਰੱਖਿਆ ਜਾ ਰਿਹਾ?
ਇਹ ਜਿਨ੍ਹਾਂ ਦੇ ਵੀ ਸੱਟ ਲੱਗਦੀ ਹੈ ਜੀ ਉਰੇ, ਕਈਆਂ ਦੀਆਂ ਅੱਖਾਂ 'ਚ ਫਲਟ ਪੈ ਗਿਆ, ਕਈਆਂ ਦੀਆਂ ਗੱਲਾਂ ਸੜ ਗਈਆਂ, ਕਈਆਂ ਦੇ ਪੈਰਾਂ ਤੇ ਗੋਲੀਆਂ ਵੱਜੀਆਂ ਨੇ, ਸ਼ਰਲੇ ਵੱਜੇ ਨੇ, ਅਸਲੀ ਗੋਲੀਆਂ ਵੀ ਚਲਾਈਆਂ ਨੇ, ਬਹੁਤ ਬੰਦੇ ਜ਼ਖਮੀ ਕੀਤੇ ਨੇ ਸਾਡੇ ਇਹਨਾਂ ਨੇ।
ਹਾਂਜੀ।
ਅਸੀਂ ਉਹਨਾਂ ਦਾ ਰਿਕਾਰਡ ਸਾਰਾ ਸੰਭਾਲਿਆ ਹੋਇਆ।
ਤੇ ਜਿਵੇਂ ਜ਼ਖਮੀ ਹੋਏ ਨੇ 13 ਤੇ 21 ਫਰਵਰੀ ਨੂੰ, ਤੇ ਕੀ ਇੱਥੇ ਦੇ ਮਾਹੌਲ ਸੀ ਤੇ ਕਿਹੋ ਜਿਹਾ ਮੰਜ਼ਰ ਦੇਖਣ ਨੂੰ ਮਿਲਿਆ?
ਹਾਂਜੀ, ਬਹੁਤ ਮਾੜਾ ਵਰਤੀਰਾ ਕੀਤਾ ਜੀ ਖੱਟਰ ਸਰਕਾਰ ਨੇ। ਜੋ ਪਾਕਿਸਤਾਨ ਦੇ ਬਾਰਡਰ ਤੇ ਜਿਹੇ ਜਿਹੇ ਹਾਲਾਤ ਨੇ ਨਾ, ਉਹੇ ਜਿਹੇ ਸਾਡੇ ਉਰੇ ਬਣਾਏ ਨੇ।
ਡਾਕਟਰਾਂ ਦੇ ਕੋਲ ਲੈ ਕੇ ਜਾਂਦੇ ਹੋ, ਉਹ ਕੀ ਦੱਸਦੇ ਨੇ ਵੀ ਇਹ ਜੋ ਕੁਝ ਵੀ ਹੋ ਰਿਹਾ, ਇਸ ਦਾ ਕੋਈ ਕਾਨੂੰਨੀ ਕਾਰਵਾਈ ਵੀ ਹੋ ਰਹੀ ਹੈ ਜਾਂ?
ਹੋਏਗੀ ਜੀ, ਕਾਨੂੰਨੀ ਕਾਰਵਾਈ ਤਾਂ ਹੋਊਗੀ।
ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ, ਕਿਸਾਨੀ ਧਰਨਾ ਚੱਲ ਰਿਹਾ ਹੈ। ਕਿਸਾਨ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਦਿੱਲੀ ਜਾਣਾ ਚਾਹੁੰਦੇ ਸੀ, ਲੇਕਿਨ ਹਰਿਆਣਾ ਸਰਕਾਰ ਦੀਆਂ ਰੋਕਾਂ ਤੋਂ ਬਾਅਦ ਜੋ ਕਿਸਾਨਾਂ ਨੂੰ ਸ਼ੰਭੂ ਬਾਰਡਰ ਪੰਜਾਬ ਹਰਿਆਣਾ ਦੀ ਸਰਹੱਦ ਤੇ ਹੀ ਬੈਠਣਾ ਪੈ ਰਿਹਾ। ਦੱਸ ਦਈਏ ਕਿ 13 ਫਰਵਰੀ ਤੇ 21 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਤਿਆਰੀ ਦੇ ਕਾਰਨ ਜੋ ਕਿਸਾਨ ਨੇ ਉਹ ਦਿੱਲੀ ਕੂਚ ਨਹੀਂ ਕਰ ਸਕੇ। 13 ਫਰਵਰੀ ਤੇ 21 ਫਰਵਰੀ ਨੂੰ ਪੰਜਾਬ ਹਰਿਆਣਾ ਦੀਆਂ ਸਰਹੱਦਾਂ ਤੇ ਜੋ ਕੁਝ ਵੀ ਹੋਇਆ, ਉਸ ਦੀਆਂ ਤਸਵੀਰਾਂ ਸਭ ਦੇ ਸਾਹਮਣੇ ਸੀ, ਸਭ ਕੁਝ ਵੇਖ ਚੁੱਕੇ ਨੇ ਲੋਕ। ਦੱਸ ਦਈਏ ਕਿ ਉਹਨਾਂ ਝੜਪਾਂ ਦੇ ਦੌਰਾਨ ਜੋ ਕਿਸਾਨਾਂ ਦੀ ਹਰਿਆਣਾ ਪ੍ਰਸ਼ਾਸਨ ਨਾਲ ਝੜਪਾਂ ਹੋਈਆਂ ਸਨ, ਉਸ ਦੌਰਾਨ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ, ਕੁਝ ਕਿਸਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਚਲੇ ਗਈ, ਕੁਝ ਦੇ ਕੰਨਾਂ ਦੇ ਪਰਦੇ ਤੱਕ ਫਟ ਗਏ ਤੇ ਕਈ ਗੰਭੀਰ ਜ਼ਖਮੀ ਹੋਏ ਨੇ। ਉਹਨਾਂ ਸਾਰੇ ਕਿਸਾਨਾਂ ਦੇ ਬਾਰੇ ਦੇ ਵਿੱਚ ਗੱਲਬਾਤ ਕਰਦੇ ਹਾਂ ਤੇ ਦੱਸ ਦਈਏ ਕਿ ਜਿਹੜੇ ਕਿਸਾਨ ਜ਼ਖਮੀ ਹੋਏ ਨੇ ਉਹਨਾਂ ਦਾ ਇੱਕ ਰਿਕਾਰਡ ਰੱਖਿਆ ਜਾ ਰਿਹਾ ਹੈ। ਇੱਥੇ ਸਾਡੇ ਨਾਲ ਕਿਸਾਨ ਬਾਬਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਹੋ ਜੀ ਤੁਸੀਂ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਪਟੇੜੀ ਕਲਾਂ ਦਾ ਵਰਕਰ, ਅਲੀਪੁਰ ਪਿੰਡ ਰਾਈਆਂ ਮੇਰਾ ਜੀ।
ਜੀ ਬਾਬਾ ਜੀ, ਜਿੱਦਾਂ ਤੁਸੀਂ ਆਹ ਰਜਿਸਟਰ ਲਗਾਇਆ ਹੋਇਆ, ਇਸ ਦੇ ਵਿੱਚ ਕਿਹੜੇ ਕਿਸਾਨਾਂ ਦਾ ਰਿਕਾਰਡ ਰੱਖਿਆ ਜਾ ਰਿਹਾ?
ਹਾਂਜੀ, ਇਹ ਜਿਨ੍ਹਾਂ ਦੇ ਵੀ ਸੱਟ ਲੱਗਦੀ ਹੈ ਜੀ ਉਰੇ, ਕਈਆਂ ਦੀਆਂ ਅੱਖਾਂ 'ਚ ਫਲਟ ਪੈ ਗਿਆ, ਕਈਆਂ ਦੀਆਂ ਗੱਲਾਂ ਸੜ ਗਈਆਂ, ਕਈਆਂ ਦੇ ਪੈਰਾਂ ਤੇ ਗੋਲੀਆਂ ਵੱਜੀਆਂ ਨੇ, ਸ਼ਰਲੇ ਵੱਜੇ ਨੇ, ਅਸਲੀ ਗੋਲੀਆਂ ਵੀ ਚਲਾਈਆਂ ਨੇ, ਬਹੁਤ ਬੰਦੇ ਜ਼ਖਮੀ ਕੀਤੇ ਨੇ ਸਾਡੇ ਇਹਨਾਂ ਨੇ।
ਹਾਂਜੀ।
ਅਸੀਂ ਉਹਨਾਂ ਦਾ ਰਿਕਾਰਡ ਸਾਰਾ ਸੰਭਾਲਿਆ ਹੋਇਆ ਹੈ।
ਤੇ ਬਾਬਾ ਜਿਹੜੇ ਇਹ ਜ਼ਖਮੀ ਨੇ, ਇਹਨਾਂ ਦਾ ਇਲਾਜ ਕਿੱਥੇ ਚੱਲ ਰਿਹਾ ਤੇ ਕੌਣ ਕਰਵਾ ਰਿਹਾ?
ਇਹ ਰਜਿੰਦਰਾ ਹਸਪੀਟਲ 'ਚ, ਰਜਿੰਦਰਾ ਹਸਪੀਟਲ ਚੱਲ ਰਿਹਾ ਜੀ। ਹਾਂਜੀ।
ਤੇ ਕੌਣ ਕਰਵਾ ਰਿਹਾ ਉਹਨਾਂ ਦਾ ਖਰਚਾ?
ਜਥੇਬੰਦੀ ਪੈਰਵਾਈ ਕਰ ਰਹੀ ਜੀ ਪੂਰੀ।
ਜੀ।
ਹਾਂਜੀ।
ਤੇ ਜਿਵੇਂ ਜ਼ਖਮੀ ਹੋਏ ਨੇ 13 ਤੇ 21 ਫਰਵਰੀ ਨੂੰ, ਤੇ ਕੀ ਇੱਥੇ ਦੇ ਮਾਹੌਲ ਸੀ ਤੇ ਕਿਹੋ ਜਿਹਾ ਮੰਜ਼ਰ ਦੇਖਣ ਨੂੰ ਮਿਲਿਆ?
ਹਾਂਜੀ, ਬਹੁਤ ਮਾੜਾ ਵਰਤੀਰਾ ਕੀਤਾ ਜੀ ਖੱਟਰ ਸਰਕਾਰ ਨੇ। ਉਹ ਜੋ ਪਾਕਿਸਤਾਨ ਦੇ ਬਾਰਡਰ ਤੇ ਜਿਹੇ ਜਿਹੇ ਹਾਲਾਤ ਨੇ ਨਾ, ਉਹੇ ਜਿਹੇ ਸਾਡੇ ਉਰੇ ਬਣਾਏ ਨੇ ਇਹਨਾਂ ਨੇ।
ਪੱਕੀਆਂ ਗੋਲੀਆਂ ਵੀ ਚਲਾਈਆਂ, ਛਰਲੇ ਚਲਾਏ ਔਰ ਜਿਹੜੇ ਅਥਰੂ ਗੈਸ ਦੇ ਗੋਲੇ ਸੀ ਉਹ ਵੀ ਬੈਕ ਡੇਟ ਦੇ ਬਹੁਤ ਪੁਰਾਣੇ ਉਹ ਚਲਾਏ, ਐਕਸਪਾਇਰੀ ਡੇਟ ਵਾਲੇ ਚਲਾਏ ਸੀ ਜੀ।
ਐਕਸਪਾਇਰਡ।
ਮੇਰੇ ਆਪਣੇ ਹੀ ਭਤੀਜੇ ਦੀ ਇੱਕ ਗੱਲ੍ਹ ਸੜ ਗਈ ਜੀ ਇੱਥੋਂ, ਹੱਥ ਵੀ ਸੜ ਗਿਆ ਪੂਰਾ ਉਸ ਦਾ। ਹਾਂਜੀ, ਗੁਰਦੇਵ ਸਿੰਘ ਦਾ ਲੜਕਾ ਬਲਜਿੰਦਰ ਸਿੰਘ, ਬਹੁਤ ਹਜੇ ਵੀ ਉਹ ਵਿਚਾਰਾ ਦਾਖਲ ਹੈ।
ਤੇ ਜਦੋਂ ਡਾਕਟਰਾਂ ਦੇ ਕੋਲ ਲੈ ਕੇ ਜਾਂਦੇ ਹੋ, ਉਹ ਕੀ ਦੱਸਦੇ ਨੇ ਵੀ ਇਹ ਜੋ ਕੁਝ ਵੀ ਹੋ ਰਿਹਾ, ਇਸ ਦਾ ਕੋਈ ਕਾਨੂੰਨੀ ਕਾਰਵਾਈ ਵੀ ਹੋ ਰਹੀ ਹੈ ਜਾਂ?
ਹੋਏਗੀ ਜੀ, ਕਾਨੂੰਨੀ ਕਾਰਵਾਈ ਤਾਂ ਹੋਊਗੀ। ਹੁਣ ਜਿਹੜੀ ਗੋਲੀ ਲੱਗੀ ਸੀ ਸ਼ੁਭ ਕਰਨ ਦੇ, ਉਹ ਫਿਰ ਹੁਣ ਕੇਸ ਦਰਜ ਹੋ ਗਿਆ ਨਾ।
ਜੀ।
ਹਾਂਜੀ, ਤਾਂ ਹੀ ਅਸੀਂ ਸੰਸਕਾਰ ਕੀਤਾ ਜੀ ਉਹਦਾ।
ਠੀਕ ਹੈ, ਬਿਲਕੁਲ।
ਹਾਂਜੀ ਹਾਂਜੀ
ਜੇ ਜਿਵੇਂ ਕਾਨੂੰਨੀ ਕਾਰਵਾਈ ਦੀ ਗੱਲ ਕਰੀਏ, ਜਿਵੇਂ ਹੁਣ ਕਿਸਾਨ ਜ਼ਖਮੀ ਨੇ, ਇਸ ਬਾਬਤ ਵੀ ਕੋਈ ਰਿਪੋਰਟ ਵਗੈਰਾ ਦਰਜ ਕਰਵਾਈ ਗਈ ਹੈ?
ਹਾਂਜੀ। ਦੇਖੋ, ਇਹ ਰਿਪੋਰਟਾਂ ਨੇ ਹੁਣ ਸਾਰੀਆਂ ਹੀ ਲਿਖ ਕੇ ਦਿੱਤੀਆਂ ਹੀ ਪਈਆਂ ਨੇ ਸਰਕਾਰ ਨੂੰ ਵੀ ਇੰਨੇ ਸਾਡੇ ਬੰਦੇ ਜ਼ਖਮੀ ਹੋ ਰਹੇ ਨੇ।
ਜੀ।
ਤੇ ਹੁਣ ਦੇਖੋ, ਪੰਜਾਬ ਸਰਕਾਰ ਸਾਡਾ ਸਾਥ ਨਹੀਂ ਦੇ ਰਹੀ, ਜੇ ਦਊਗੀ ਤਾਂ ਫਿਰ ਤਾਂ ਸਾਰਿਆਂ ਦਾ ਕਾਰਵਾਈ ਹੋਊਗੀ ਨਾ।
ਕਾਰਵਾਈ, ਬਿਲਕੁਲ।
ਹਾਂਜੀ
ਸੋ ਬਾਬਾ ਜੀ, ਤੁਹਾਡੇ ਨਾਲ ਵੀ ਗੱਲ ਬਾਤ ਕਰ ਲੈਂਦੇ ਹਾਂ।
ਬੇਟਾ, ਬਸ ਇਹ ਹੈ, ਤੁਸੀਂ ਜਿਹੜਾ ਗੁਰਦੀਪ ਸਿੰਘ ਹੈ ਨਾ ਜੀ, ਸ਼ੇਰ ਸਿੰਘ, ਇਹਦੇ ਪਿਤਾ ਦਾ ਨਾਮ ਜੰਗਪੁਰੇ ਦਾ ਹੈ।
ਹਾਂਜੀ। ਹੂੰ
ਇਹਦੇ ਲੱਤ ਤੇ ਸੱਟ ਲੱਗੀ, ਜਿਹੜਾ ਬੰਬ ਵੱਜਿਆ ਨਾ ਉਹਦੇ ਲੱਤ ਤੇ ਵੱਜਿਆ, ਉਸ ਗਿਆਨ ਸਾਗਰ 'ਚ ਉਹ ਮਤਲਬ ਉਹਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ।
ਹੂੰ ਹੂੰ। ਬਾਬਾ ਜੀ, ਕਿੰਨੇ ਕੁ ਲੋਕ ਨੇ ਜਿਹੜੇ ਜ਼ਿਆਦਾ ਗੰਭੀਰ ਜਿਨ੍ਹਾਂ ਦੀ ਹਾਲਤ ਹੈ?
ਇਹਨਾਂ ਵਿੱਚੋਂ 15-20 ਜਿਹੜੇ ਨੇ, ਜਿਹੜੇ ਜ਼ਿਆਦਾ ਇਹਨਾਂ ਦੀ ਜਿਹਨਾਂ ਜ਼ਿਆਦਾ ਸੱਟਾਂ ਲੱਗੀਆਂ ਨੇ, ਕੋਈ ਪੀਜੀਆਈ 'ਚ ਗਿਆ, ਕੋਈ ਬੱਤੀ 'ਚ ਗਿਆ, ਕੋਈ ਕਿੱਥੇ, ਕੋਈ ਰਜਿੰਦਰਾ ਹਸਪੀਟਲ 'ਚ।
ਹੂੰ। ਹਾਂਜੀ।
ਇਹਨਾਂ ਦੇ ਲੱਤਾਂ ਦੇ ਇੱਕ ਤੇ ਨੱਕ ਦੀ ਹੱਡੀ ਟੁੱਟ ਗਈ ਹੈ।
ਹੂੰ।
ਹੁਣ ਦੁਬਾਰਾ ਉਹਦਾ ਪਰਸੋਂ ਆਪਰੇਸ਼ਨ ਹੋਇਆ ਰਾਜਪੁਰੇ।
ਅੱਛਾ ਜੀ।
ਹਾਂਜੀ,
ਤੇ ਇਹ ਟੋਟਲ ਤੁਹਾਡੇ ਕੋਲ ਕਿੰਨੇ ਜਣਿਆਂ ਦਾ ਰਿਕਾਰਡ?
ਇਹ 84 ਜਣੇ ਜਿਹੜੇ ਸਾਡੇ ਕੋਲ ਨੇ ਇੱਕ 84।
ਇਹ ਸਾਰੇ ਨਹੀਂ ਹੈ, ਜਿੰਨੇ ਕੁ ਤੁਹਾਡੀ ਨਜ਼ਰ ਵਿੱਚ ਆਏ ਜਾਂ ਜਿੰਨਾ?
ਹਾਂਜੀ ਹਾਂਜੀ। ਜਿੰਨੇ ਕੁ ਸਾਡੇ ਨਾਲ ਸਾਡੇ ਕੰਟੈਕਟ 'ਚ ਜਿੰਨੇ ਕੁ ਆਏ ਨੇ ਨਾ, ਉਹ ਸਾਡੇ ਕੋਲ ਨੇ। ਕਈ ਬੰਦੇ ਫਟਾਫਟ ਜਲਦੀ ਤੋਂ ਜਲਦੀ ਬੈਠ ਕੇ ਐਂਬੂਲੈਂਸ 'ਚ ਲੰਘ ਗਏ ਨਾ, ਉਹਨਾਂ ਦਾ ਰਿਕਾਰਡ ਸਾਡੇ ਕੋਲ ਨਹੀਂ ਹੈ।
ਹੂੰ ਹੂੰ। ਬਿਲਕੁਲ, ਜੇ ਜਿਹੜਾ ਵੀ ਕੋਈ ਖਬਰ ਸੁਣਦਾ ਜਾਂ ਮੈਸੇਜ ਮਿਲਦਾ ਕਿ ਉਹ ਤੁਹਾਡੇ ਕੋਲ ਨੋਟ ਤਾਂ ਕਰਾ ਦੇਣ ਕਿ ਇੱਕ ਰਿਕਾਰਡ ਬਣਿਆ ਰਹੇ।
ਹਾਂ, ਹਾਂਜੀ ਹਾਂਜੀ, ਰਿਕਾਰਡ ਬਣਿਆ ਰਹੇ, ਨੋਟ ਜ਼ਰੂਰ ਕਰਾਉਣਗੇ।
ਬਿਲਕੁਲ। ਸੋ 13 ਫਰਵਰੀ ਤੇ 21 ਫਰਵਰੀ ਨੂੰ ਜਦੋਂ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਗਈ ਤੇ ਜਿਸ ਤਰ੍ਹਾਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਗਈ, ਦੱਸਿਆ ਜਾ ਰਿਹਾ ਕਿ ਗੋਲੀਆਂ ਤੱਕ ਚਲਾਈਆਂ ਗਈਆਂ, ਹੰਝੂ ਗੈਸ ਦੇ ਗੋਲੇ ਚਲਾਏ ਗਏ, ਜਿਸ ਕਾਰਨ ਕਿਸਾਨ ਗੰਭੀਰ ਜ਼ਖਮੀ ਹੋਏ ਨੇ। ਸੋ ਉਹਨਾਂ ਜ਼ਖਮੀ ਕਿਸਾਨਾਂ ਦਾ ਰਿਕਾਰਡ ਇੱਥੇ ਰੱਖਿਆ ਜਾ ਰਿਹਾ, ਬਕਾਇਦਾ ਰਜਿਸਟਰ ਲਗਾਇਆ ਗਿਆ ਜਿਸ ਦੇ ਵਿੱਚ ਜ਼ਖਮੀ ਕਿਸਾਨਾਂ ਦੇ ਨਾਮ, ਪਤਾ, ਡਿਟੇਲ ਪੂਰਾ ਰੱਖਿਆ ਜਾ ਰਿਹਾ। ਉੱਥੇ ਇਸ ਜਥੇਬੰਦੀ ਦੇ ਵੱਲੋਂ ਪੈਰਵਾਈ ਵੀ ਕੀਤੀ ਜਾ ਰਹੀ ਹੈ, ਜਿਨ੍ਹਾਂ ਕਿਸਾਨਾਂ ਨੂੰ ਇਲਾਜ ਦੀ ਜ਼ਰੂਰਤ ਪੈ ਰਹੀ ਹੈ, ਇਹ ਜਥੇਬੰਦੀ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ਸ਼ੰਭੂ ਬਾਰਡਰ।